ਸਤਿ ਸ੍ਰੀ ਅਕਾਲ ਜੀ, ਮੈਂ ਤੁਹਾਡਾ ਆਪਣੇ Arman Punjabi vlog ਤੇ ਬਹੁਤ ਬਹੁਤ ਸਵਾਗਤ ਹੈ। ਤੇ ਜੀ ਹੋਰ ਕਿਵੇਂ ਹੋ ਸਾਰੇ ਆਣੇ? ਉਮੀਦ ਕਰਦਾ ਵਧੀਆ ਹੋਵੋਗੇ। ਤੇ ਜੀ ਹੁਣ ਸਵੇਰੇ ਸਵੇਰੇ ਮੰਮੀ ਲਾ ਰਹੀ ਆ ਰਸੋਈ ਡਿਊਟੀ, ਰੋਟੀਆਂ ਜੀ। ਡੈਡੀ ਜੀ ਹੁਣ ਡਿਊਟੀ ਤੇ ਜਾਣਗੇ।
ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ।
ਤੇ ਹੁਣ ਡੈਡੀ ਦੀਆਂ ਰੋਟੀਆਂ ਲਾ ਰਹੇ ਨੇ ਹੁਣ ਮੰਮਾ ਜੀ। ਤੇ ਅੱਜ ਆਪਾਂ ਜਾਵਾਂਗੇ ਮੌੜੀ ਜੀ, ਮੰਮੀ ਦੇ ਪੈਰ ਤੇ ਜਿਹੜਾ ਜ਼ਖਮ ਹੋ ਰਿਹਾ ਹੈਗਾ, ਇਹਦੀ ਦਵਾਈ ਲੈਣ। ਇਹ ਲੋਟ ਹੀ ਨਹੀਂ ਹੋ ਰਿਹਾ ਜੀ। ਰਾਤ ਨੂੰ ਵੀ ਮੰਮੀ ਦੇ ਬਹੁਤ ਚੀਸਾਂ ਪੈਂਦੀਆਂ ਨੇ, ਦੁਖਦਾ ਵੀ ਹੈ, ਮੰਮੀ ਨੂੰ ਟੈਨਸ਼ਨ ਵੀ ਹੁੰਦੀ ਹੈ ਵੀ ਠੀਕ ਹੋਵੇਗਾ ਨਾ।
ਹੋਰ ਹੁਣ ਆਏ ਹੋ ਗਿਆ ਅਰਮਾਨ, ਹੁਣ ਤਾਂ ਪਤਾ ਨਹੀਂ ਠੀਕ ਹੋਊ ਕਿ ਨਾ। ਪਹਿਲਾਂ ਤਾਂ ਐਂ ਲੱਗਾ ਜੀ ਉਹਦੇ ਤੇ ਡੈਡੀ ਦਵਾਈ ਲਿਆਇਆ ਨਾ, ਮੈਨੂੰ ਐਂ ਲੱਗਿਆ ਵੀ ਚੱਲ ਪੰਜ ਦਿਨਾਂ ਚ ਠੀਕ ਹੋ ਜੂ, ਸੁੱਕ ਜੂ। ਇਹ ਤਾਂ ਉਦੋਂ ਵੀ ਵੱਧ ਗਿਆ, ਉਂਗਲਾਂ ਤੇ ਵੀ ਆ ਗਿਆ ਨਾ, ਉਂਗਲਾਂ 'ਚ ਵੀ ਜ਼ਿਆਦਾ ਹੋ ਗਈ ਪ੍ਰੋਬਲਮ ਮੈਨੂੰ।
ਹੂੰ ਦਿੱਤਾ ਗਾ, ਗਰਮ ਕਰ ਦਿੱਤਾ, ਇਹਨੂੰ ਬੰਦ ਵੀ ਕਰ ਦਿੱਤਾ। ਆਹ ਉਹਦੇ ਮੈਂ ਸਕੂਲ 'ਚ ਲੈ ਕੇ ਗਿਆ ਸੀ ਜੀ, ਆਹ ਉੱਥੋਂ ਉਹਦੇ ਮੈਥੋਂ ਡਿੱਗ ਗਿਆ ਇਹ। ਤੇ ਹੁਣ ਇਹ ਨਵਾਂ ਪਵਾਉਣਾ ਪਊ ਆਪਾਂ ਨੂੰ, ਇਹਦੇ ਬਿਨਾਂ ਮੋਟਰਸਾਈਕਲ ਸੜਾ ਜਿਹਾ ਲੱਗ ਰਿਹਾ ਹੈਗਾ। ਤੇ ਆ ਪਿੱਛੋਂ ਆਪਾਂ ਅਲਾਏ ਵੀਲ ਪਵਾ ਲਏ, ਇਹਦੇ ਨਾਲ ਟਾਇਰ ਪਵਾ ਲਿਆ ਜੀ। ਤੇ ਇਹ ਮੂਹਰਲਾ ਟਾਇਰ ਅੱਜ ਆਪ ਮੈਂ ਪਵਾ ਕੇ ਲਿਆਉਂਗਾ। ਇਹ ਆਹ ਪਿਆ ਜੀ ਇਹ ਚੱਕਾ। ਤੇ ਟਾਇਰ ਵੀ ਇਹ ਇਹਦੇ ਨਾਲੋਂ ਕੁਝ ਕੁ ਆਪਾਂ ਮੋਟੇ ਪਵਾਏ ਐਤਕੀ, ਇਹ ਇੰਨੇ ਪਤਲੇ ਹੈ ਜੀ, ਇਹ ਪਤਲੇ ਆ, ਇਹ ਚਾਰ ਕੁ ਉਂਗਲਾਂ ਦੇ ਆ ਤੇ ਉਹ ਪੰਜ ਛੇ ਉਂਗਲਾਂ ਦੇ ਆ ਜੀ, ਦੇਖ ਸਕਦੇ ਹੋ ਤੁਸੀਂ। ਉਹ ਇੱਥੇ ਉਹ ਇੰਨਾ ਮੋਟਾ ਟਾਇਰ ਹੈ ਜੀ, ਉਹ ਇੰਨਾ ਮੋਟਾ ਟਾਇਰ ਹੈ ਤੇ ਇਹ ਇੰਨਾ ਗਾ, ਦੇਖ ਸਕਦੇ ਹੋ ਫਰਕ ਕਿੰਨਾ ਗਾ ਹਨਾ। ਤੇ ਬਾਕੀ ਉਹ ਆਪਣਾ ਝੋਟਾ ਇਹ ਜਿੱਦੇ ਦਾ ਆਇਆ ਰੰਗ ਲਾਏ ਹੋਏ ਨੇ ਆਪਣੇ ਘਰ ਦੇ।
ਖਰਾਬ ਵਾਲਾ ਕਰਤਾ ਤੁਸੀਂ, ਧੋਂਦੇ ਤਾਂ ਹੈ ਨਹੀਂ।
ਡੈਡੀ ਸਮਾਈ ਨਹੀਂ ਕਰਦਾ ਜੀ ਇਹਦੀ ਜਦੋਂ ਆਇਆ।
ਸ਼ੌਂਕ ਹੁੰਦਾ ਤੂੰ ਕਿਹੜਾ ਇੱਕੋ ਜਿਹੀ ਤੁਸੀਂ ਦੋਨੇ।
ਮੈਨੂੰ ਇਹ ਕਿਹੜਾ ਰੋਜ਼ ਖੜੇ ਘਰੇ ਹੁੰਦਾ ਮੰਮੀ,
ਹਾਂ ਇਹ
ਮੈਂ ਕਿਹੜਾ ਉੱਥੇ ਜਾ ਕੇ ਧੋਇਆ ਕਰੂੰਗਾ ਇਹਨੂੰ। ਜੋ ਆਇਆ ਆਇਆ ਸੀ ਉਹ ਤਾਂ ਬਹੁਤ ਵਧੀਆ ਹੁੰਦਾ ਸੀ, ਇਹ ਸੋਹਣਾ ਸੋਹਣਾ ਹੁੰਦਾ ਸੀ। ਪਰ ਜਦੋਂ ਹੁਣ ਡੈਡੀ ਦੇ ਹੱਥ ਲੱਗ ਗਿਆ, ਬਸ ਸਾਰੀਆਂ ਚੀਜ਼ਾਂ ਅੱਖਰ ਪੱਖਰ ਹੋ ਜਾਂਦੀਆਂ ਬਸ। ਆਹ ਹੁਣ ਕਿੰਨੀ ਮਿੱਟੀ ਲੱਗ ਰਹੀ ਸੀ ਤਾਂ ਮੈਂ ਲਾਹੀ ਹੈ ਜੀ। ਆਇਆ ਮੂਹਰਲੇ ਬੋਨਟ 'ਤੇ ਲੱਗ ਰਹੀ ਸੀ, ਇੱਥੋਂ ਲੱਗ ਰਹੀ ਸੀ, ਇੱਥੇ ਲੱਗ ਰਹੀ ਸੀ, ਇਹ 'ਤੇ ਲੱਗ ਰਹੀ ਸੀ ਜੀ, ਇਹ 'ਤੇ ਲੱਗ ਰਹੀ ਸੀ, ਆਹ ਚੀਜ਼ਾਂ 'ਤੇ ਲੱਗ ਰਹੀ ਸੀ, ਇੱਥੋਂ ਲਾਹੀ ਹੈ ਜੀ ਮੈਂ। ਤੇ ਹੁਣ ਦੇਖੋ ਜੀ ਕਿੰਨਾ ਘੈਂਟ ਲੱਗ ਰਿਹਾ ਆਪਣਾ ਮੋਟਰਸਾਈਕਲ। ਤੁਸੀਂ ਵੀ ਜੇਕਰ ਤੁਹਾਡੇ ਕੋਲੇ ਵੀ ਕੋਈ ਕੋਈ ਸਾਧਨ ਹੈ, ਗੱਡੀ, ਮੋਟਰਸਾਈਕਲ ਹੈ ਨਾ ਜੀ, ਤੁਸੀਂ ਵੀ ਉਹਦੀ ਕੇਅਰ ਕਰਿਆ ਕਰੋ, ਉਹਨੂੰ ਮਿੱਟੀ ਤੋਂ ਮਾੜਾ ਜਿਹਾ ਦੂਰ ਰੱਖਿਆ ਕਰੋ। ਹੁਣ ਇਹੀ ਜੇ ਮੇਰੇ ਕੋਲ ਹੱਥ 'ਚ ਹੁੰਦਾ ਸੀ, ਮੈਂ ਤਾਂ ਇਹਨੂੰ ਜਮਾਂ ਚਮਕਾ ਕੇ ਰੱਖਦਾ। ਆਹ ਦੇਖੋ ਮੇਰਾ ਜਿਵੇਂ ਸਾਈਕਲ ਚਮਕਾਇਆ ਪਿਆ ਹੈਗਾ। ਇਹ ਹੁਣ ਰਾਤ ਨੂੰ ਇੱਧਰ ਬਾਹਰ ਖੜਾ ਹੁੰਦਾ, ਫਿਰ ਹੱਥ ਨੇ ਉੱਥੇ ਮਿੱਟੀ ਮੁੱਟੀ ਪੈ ਜਾਂਦੀ ਆ। ਊਂ ਤਾਂ ਇਹਨੂੰ ਮੈਂ ਰੋਜ਼ ਸਾਫ਼ ਕਰਕੇ ਖੜਾਉਣਾ ਹੁੰਦਾ। ਤੇ ਇੱਧਰ ਜਿਵੇਂ ਆਪਣਾ ਮੋਟਰਸਾਈਕਲ ਖੜਾ ਜੀ, ਤੁਸੀਂ ਵੀ ਆਪਣੇ ਮੋਟਰਸਾਈਕਲ ਕਰਕੇ ਰੱਖਿਆ ਕਰੋ। ਮੇਰੇ ਡੈਡੀ ਨੂੰ ਜਮਾਂ ਇਹ ਸ਼ੌਂਕ ਨਹੀਂ ਹੈ ਗੱਡੀ ਚਮਕਾਉਣ ਦਾ। ਆਹ ਦੇਖੋ, ਜਦੋਂ ਅਸੀਂ ਪਹਿਲਾਂ ਮੋਟਰਸਾਈਕਲ ਲੈ ਕੇ ਆਏ ਹੋਵਾਂਗੇ, ਕਿਸੇ ਨੇ ਇੱਥੇ ਸਤਿਨਾਮ ਵਾਹਿਗੁਰੂ ਛਪਾਇਆ ਹੋਇਆ।
ਤੇ ਪਿੱਛੋਂ ਵੀ ਮੈਂ ਫੁੱਲ ਸਾਫ਼ ਕਰਤਾ ਜੀ। ਡੈਡੀ ਨੂੰ ਮੈਂ ਤਾਂ ਆਖਿਆ ਇਹਨੂੰ ਆਪਾਂ ਮੋਡੀਫਾਈ ਕਰ ਦਿੰਦੇ ਹਾਂ, ਜਦੋਂ ਮੋਡੀਫਾਈ ਹੋ ਗਿਆ ਨਾ ਉਦੋਂ ਪੂਰਾ ਘੈਂਟ ਬਣ ਜਾਊ ਜੀ। ਆਹ ਦੇਖੋ, ਠੰਡ ਜੀ ਮਾੜੀ ਘੱਟ ਗਈ ਤੇ ਧੁੱਪ ਵੀ ਹੁਣ ਨਹੀਂ ਨਿਕਲਣ ਲੱਗ ਜਾਂਦੀ ਹੈ। ਤੇ ਆਪਣੇ ਇੱਧਰ ਮੱਝਾਂ ਖੜੀਆਂ ਨੇ, ਇਹਨਾਂ ਨੂੰ ਐ ਸਾਨੂੰ ਬਾਹਰ ਕੱਢਣਾ ਅੱਜ, ਪਰ ਅੱਜ ਇਹਨਾਂ ਨੂੰ ਆਪਾਂ ਬਾਹਰ ਨਹੀਂ ਕੱਢ ਸਕਦੇ, ਤੁਹਾਨੂੰ ਪਤਾ ਹੀ ਹੈ। ਤੇ ਕਿਉਂਕਿ ਆਪਣੇ ਕਿਹੜਾ ਕੋਈ ਮੇਰੀ ਦਾਦੀ ਇੱਥੇ ਹੁੰਦੀ ਹੈ ਜੀ, ਉਹ ਵੀ ਖੇਤ ਵਗ ਜਾਂਦੀ ਹੈ, ਵੀ ਇੱਥੇ ਰਾਖੀ ਵਾਸਤੇ ਕੋਈ ਮੱਝਾਂ ਤਾਂ ਹੈ ਨਹੀਂ। ਉਹ ਛੇੜਦਾ ਕੌਣ ਹੈ, ਫਿਰ ਵੀ ਡਰ ਜਿਹਾ ਰਹਿੰਦਾ ਵੀ ਕੋਈ ਖੋਲ ਖਾਲ ਕੇ ਨਾ ਲੈ ਜਾਏ, ਕੁੱਤੇ ਕਾਤੇ ਨਾ ਵੱਢ ਲੈਣ ਜੀ। ਕਿਉਂਕਿ ਸਾਡੇ ਨਾ ਇੱਥੇ ਪਿੰਡਾਂ ਦੇ ਵਿੱਚ ਕੁੱਤੇ ਬਹੁਤ ਜ਼ਿਆਦਾ, ਸਾਡੇ ਪਿੰਡ ਦਾ ਖਾਸ ਕਰਕੇ ਬਹੁਤ ਜ਼ਿਆਦਾ ਨੇ। ਤੇ ਹੁਣ ਬਾਕੀ ਇਹ ਇੱਥੇ ਹੀ ਖੜ੍ਹੇ ਰਹਿਣਗੇ ਧੁੱਪੇ। ਤੇ ਹੁਣ ਠੰਡ ਜੀ ਮਾੜੀ ਘੱਟ ਗਈ ਤੇ ਧੁੱਪ ਵੀ ਹੁਣ ਤਾਂ ਅੱਠ ਵਜੇ ਨਿਕਲ ਆਉਂਦੀ ਹੁੰਦੀ ਹੈ। ਉੱਤੇ ਦੇਖੋ ਜੀ ਕਿੰਨੀ ਵਧੀਆ ਧੁੱਪ ਪੈ ਰਹੀ ਹੈ ਸਵੇਰ ਸਵੇਰ ਦੀ। ਅਜੇ ਤੁਹਾਨੂੰ ਆਪਾਂ ਬਾਹਰ ਦੇਖੋ, ਬਾਹਰ ਸਾਰਾ ਤਰੇਲ ਨਾਲ ਭਰਿਆ ਪਿਆ ਹੈਗਾ। ਤੁਹਾਡੇ ਕਿੰਨੀ ਠੰਡ ਆ ਆਪਾਂ ਜ਼ਰੂਰ ਦੱਸਿਓ ਜੀ। ਆਹ ਦੇਖੋ ਜੀ, ਅੱਜ ਬਲੌਗਿੰਗ ਕੇ ਸਾਥ ਹੀ ਆਪਾਂ ਬਾਹਰ ਆਏ ਆ ਜੀ। ਅੱਜ ਤਾਂ ਹੀ ਮੈਂ ਸਕੂਲ ਵੀ ਨਹੀਂ ਜਾ ਸਕਿਆ ਜੀ। ਇੱਧਰ ਆਪਣੀ ਆ ਆ ਗਈ ਬਾਹਰਲੀ ਬਾੜੀ, ਇਹ ਆਪਣੀ ਬਾਹਰਲੀ ਬਾੜੀ ਹੈ ਜੀ। ਉਹਦੇ ਨਾਲ ਹੀ ਕੱਢ ਕੇ ਗਏ ਸੀ, ਬਹੁਤ ਬੁਰਾ ਹਾਲ ਹੋ ਰਿਹਾ ਜੀ, ਦੇਖ ਸਕਦੇ ਹੋ ਇੱਥੇ ਸਾਰਾ। ਮਿੱਤਰੋ, ਹੁਣ ਆਪਾਂ ਰੈਡੀ ਹੋ ਗਏ। ਹੁਣ ਕੇਰਾ ਮੈਂ ਪਹਿਲਾਂ ਡੈਡੀ ਨੂੰ ਮੂਸੇ ਛੱਡ ਕੇ ਆਉਣਾਗਾ, ਫਿਰ ਮੰਮੀ ਨੂੰ ਮੈਂ ਦੁਬਾਰੇ ਘਰੇ ਆਉਂਗਾ, ਫਿਰ ਆਪਾਂ ਚੱਲਾਂਗੇ ਮੌੜੀ। ਪਹਿਲਾਂ ਚੱਲਦੇ ਹਾਂ ਆਪਾਂ ਡੈਡੀ ਨੂੰ ਛੱਡਣ, ਆਇਓ ਨਾਲ ਜੀ। ਮਿੱਤਰੋ, ਹੁਣ ਆਪਾਂ ਆ ਗਏ ਆ ਮੌੜੀ ਤੇ ਆਪਣਾ ਝੋਟਾ ਵੀ ਆਪਣੇ ਨਾਲ ਹੈ, ਦਬ ਤੱਕ ਕਰਦਾ ਆਉਂਦਾ ਰਾਹ 'ਚ। ਤੇ ਰਾਹ ਦੇ ਵਿੱਚ ਆਪਾਂ ਨੂੰ ਬਾਂਦਰ ਵੀ ਥਾਏ ਸੀ, ਬਾਬਾ ਬਾਂਦਰ,
ਆਏ ਆਏ ਨਹੀਂ ਕਹਿਣਾ ਬਾਬਾ ਬਜਰੰਗ ਵਾਲੀ।
ਬਾਬਾ ਬਜਰੰਗ ਬਲੀ ਜੀ। ਆਪਾਂ ਉਹ ਵੀਡੀਓ ਨਹੀਂ ਬਣਾ ਸਕੇ, ਆਪਾਂ ਤੁਹਾਨੂੰ ਆਉਂਦੇ ਹੋਏ ਦਿਖਾਵਾਂਗੇ। ਤੇ ਇੱਧਰ ਬੱਕੀ ਬੱਕਰੀਆਂ ਜਾ ਰਹੀਆਂ ਨੇ ਵੇਚਣ ਵਾਸਤੇ ਭਾਈ, ਐਵੇਂ ਆਪਣੇ ਪੰਜਾਬ ਦੇ ਵਿੱਚ ਵੇਚ ਦਿੰਦੇ ਆ ਇਹਨਾਂ ਨੂੰ, ਮੰਡੀ ਹੁੰਦੀ ਹੈ ਜਿੱਥੇ, ਉੱਥੇ ਲੈ ਕੇ ਜਾਂਦੇ ਨੇ। ਤੇ ਇੱਧਰ ਵਿਆਹ ਹੈਗਾ ਜੀ, ਪੈਲਸ ਆ ਗਏ, ਇਹਦੇ ਵਿੱਚ ਹੈਗਾ ਸੀ ਨਾ ਕਿਸੇ ਵਿਆਹ, ਮੰਮੀ ਬੈਠੀ ਪਿੱਛੇ ਜੀ। ਤੇ ਹੁਣ ਆਪਾਂ ਆ ਗਏ ਮੌੜੀ। ਚਲੋ ਇਹ ਚ ਮਨਦੀਪ ਦਾ ਵਿਆਹ ਸੀ ਜੀ, ਆਪਾਂ ਤੁਹਾਨੂੰ ਦਿਖਾਇਆ ਹੋਊਗਾ ਹਨਾ। ਤੇ ਆਜੋ ਆਪਾਂ ਚੱਲਦੇ ਹਾਂ ਨਾਲ ਨਾਲ। ਮੰਮੀ ਨੂੰ ਠੰਡ ਲੱਗੀ ਜਾਂਦੀ ਹੈ, ਮੰਮੀ ਆ ਸੁੰਗੜੀ ਬੈਠੀ ਹੈ ਪਿੱਛੇ ਜੀ। ਤੇ ਨਾਲ ਨਾਲ ਬਾਕੀ ਸਾਰਿਆਂ ਨੇ ਜੁੜੇ ਰਹੋ ਜੀ। ਆਪਣਾ ਮੀਟਰ ਵੀ ਇਹਦੀ ਤਾਰ ਪਾਉਣ ਵਾਲੀ ਆ, ਅੱਜ ਆਪਾਂ ਸ਼ਾਇਦ ਪਵਾ ਦਈਏ। ਚਲੋ ਫਿਰ ਚੱਲਦੇ ਹਾਂ। ਮੌੜੀ ਆ ਗਿਆ, ਭੀੜ ਹੁੰਦੀ ਹੈ ਸ਼ਹਿਰ ਦੇ ਵਿੱਚ। ਲਓ ਜੀ ਮਿੱਤਰੋ, ਮੇਰੇ ਨਾਲ ਹੋ ਗਿਆ ਹੁਣ ਪੋਪੜ, ਕਿਉਂਕਿ ਹੁਣ ਜਿਹੜਾ ਅਸੀਂ ਮੌੜੀ ਡਾਕਟਰ ਨੂੰ ਫੋਨ ਕੀਤਾ ਸੀਗਾ, ਉਹ ਕੱਲ ਸਾਨੂੰ ਕਹਿੰਦਾ ਕਹਿੰਦਾ ਹੁਣ ਮੈਂ ਬਠਿੰਡੇ ਉਤਰ ਪਿਆ। ਕੱਲ ਸਾਨੂੰ ਕਹਿੰਦਾ ਵੀ ਕੱਲ ਨੂੰ ਮੈਂ ਆ ਜਾਊਂਗਾ, ਤੇ ਅੱਜ ਸਾਨੂੰ ਕਹਿੰਦਾ ਕਹਿੰਦਾ ਮੈਂ ਹਲੇ ਮੈਨੂੰ ਦੋ ਕੁ ਘੰਟੇ ਲੱਗਣਗੇ, ਕਹਿੰਦਾ ਤੁਸੀਂ ਮੇਰੀ ਉਡੀਕ ਕਰ ਲਓ, ਵੇਟਿੰਗ ਕਰ ਲਓ ਉੱਥੇ ਬਹਿ ਕੇ। ਫਿਰ ਮੰਮੀ ਨੇ ਆਖਿਆ, ਕਹਿੰਦੀ ਚਲੋ ਆਪਾਂ ਹੁਣ ਇੱਥੋਂ ਚੱਲ ਵੜਦੇ ਹਾਂ ਹਨਾ। ਫਿਰ ਹੁਣ ਅਸੀਂ ਜਾ ਰਹੇ ਹਾਂ ਬਲਾਂ ਬਲੀ ਜੀ, ਕਿਉਂਕਿ ਉੱਥੇ ਵੀ ਇੱਕ ਡਾਕਟਰ ਉੱਥੇ ਪੱਟੀਆਂ ਕਰਦਾ ਗਾ ਪੈਰਾਂ ਤੇ। ਤੇ ਹੁਣ ਅਸੀਂ ਉੱਥੇ ਜਾ ਰਹੇ ਹਾਂ ਤੇ ਉੱਥੋਂ ਉਹ ਡਾਕਟਰ ਦਾ ਪੋਪੜ ਕਰਤਾ, ਨਾ ਸਾਡੀ ਮੰਮੀ ਫਾਲਤੂ ਭਕਾਈ ਕਰਾਤੀ।
ਤੇ ਬਾਕੀ ਜੋ ਰੱਬ ਕਰਦਾ ਸਹੀ ਕਰਦਾ ਜੀ, ਰੱਬ ਦੇ ਸਿਰ ਮੱਥੇ ਹਨਾ। ਚਲੋ ਹੁਣ ਆਪਾਂ ਉੱਥੇ ਜਾ ਰਹੇ ਅੱਗੇ ਆਰਾਮ ਨਾਲ। ਮਤਲਬ ਆਪਾਂ ਹੁਣ ਇੱਥੇ ਪਹੁੰਚ ਚੁੱਕੇ ਹਾਂ ਤੇ ਸਾਥ ਅੰਦਰੇ ਪੇਸ਼ੈਂਟ ਨੇ, ਤੇ ਹੁਣ ਬਾਅਦ ਚ ਮੰਮੀ ਪੇਸ਼ੈਂਟ ਜਾਊਗੀ।
ਹਾਂਜੀ।
ਤੇ ਮੌੜੀ ਵਾਲਾ ਡਾਕਟਰ ਤਾਂ ਹੈ ਨਹੀਂ ਸੀ, ਫਿਰ ਆਪਾਂ ਇੱਥੇ ਆ ਗਏ ਜਿੱਥੇ ਰੱਬ ਨੇ ਲਿਆਉਣਾ ਸੀ ਉੱਥੇ ਵਗੇ ਆਪਾਂ।
ਬੜੀਆਂ ਬੜੀ
ਤੇ ਠੰਡ ਵੀ ਬਹੁਤ ਸੀ, ਸਰਦੀ ਇੱਥੇ ਵਿਚਾਲੇ ਪੈਂਦੀ ਹੈ ਇੱਥੇ।
ਦੂਰਾ ਕੱਪੜਾ ਬੰਨਣਾ ਸੀ ਰਮਾਨ।
ਚਲੋ ਹੁਣ ਆਪਾਂ ਉੱਥੇ ਆ, ਫਿਰ ਆਪਾਂ ਤੁਹਾਨੂੰ ਦੱਸਾਂਗੇ ਡਾਕਟਰ ਕੀ ਕਹਿੰਦਾ ਗਾ। ਤੇ ਬਾਕੀ ਸਾਰੇ ਨਾਲ ਨਾਲ ਸਪੋਰਟ ਕਰੀ ਜਾਇਓ, ਲਾਈਕ ਸ਼ੇਅਰ। ਇੱਥੇ ਬੈਠ ਔਰਤਾਂ ਲਈ, ਇੱਥੇ ਮਰਦਾਂ ਲਈ।
ਆਪਾਂ ਕਾਹਤੇ ਬੈਠੇ ਆ, ਬੰਦਿਆਂ ਵਾਲੇ ਤੇ ਬੁੜੀਆਂ ਵਾਲੇ ਤੇ?
ਇਹ ਜਿੱਥੇ ਮਰਜ਼ੀ ਬਹਿ, ਵਿਹਲੀ ਪਈ ਹੈ ਤਾਂ ਸਾਰੀ ਹੁਣ।
ਬਾਜ਼ਾਰ ਬਾਹਰ ਆ।
ਉੱਧਰ ਬਾਹਰ ਬਾਜ਼ਾਰ ਹੈ ਜੀ, ਸਾਹਮਣੇ ਆਪਣਾ ਮੋਟਰਸਾਈਕਲ ਖੜਾ ਜੀ, ਉਹ ਖੜਾ। ਤੇ ਬਾਕੀ ਤੁਹਾਨੂੰ ਪੁੱਛ ਕੇ ਦੱਸਦੇ ਆਪਾਂ ਕੀ ਕਹਿੰਦੇ ਡਾਕਟਰ ਜੀ। ਮਿੱਤਰ, ਹੁਣ ਆਪਾਂ ਆ ਗਏ ਮੌੜੀ। ਦੇਖੋ ਯਾਰ, ਆਹ ਤੇ ਕਿੰਨੇ ਸਾਰੇ ਬਾਂਦਰ ਨੇ, ਮੰਕੀ ਜੀ। ਆਹ ਦੇਖੋ, ਬਹੁਤ ਜ਼ਿਆਦਾ ਇਹਨਾਂ ਵਿੱਚ ਰਹਿੰਦੇ ਆ ਜੰਗਲ ਦੇ ਵਿੱਚ ਜੀ ਇਹ ਸਾਰੇ ਮੰਕੀ। ਜਿੰਨੇ ਵੀ ਇਹ ਮੰਕੀ ਆ ਸਾਰੇ ਆ ਜੰਗਲ ਦੇ ਵਿੱਚ ਰਹਿੰਦੇ ਆ। ਤੇ ਹੁਣ ਆਪਾਂ ਘਰ ਨੂੰ ਜਾ ਰਹੇ ਆ, ਤੇ ਆਪਾਂ ਬਰਗਰ ਬਰਗਰ ਖਾ ਲਿਆ, ਮੰਮੀ ਨੂੰ ਪੈਕ ਕਰਾ ਤਾਂ ਮੰਮੀ ਘਰੇ ਆ ਕੇ ਖਾਊਗੀ। ਇਹਦੇ ਵਿੱਚ ਰਹਿੰਦੇ ਆ ਨਾ ਮੰਮੀ ਇਹ
ਹਾਂ।
ਇਹ ਇੱਥੇ ਫਿਰਦੇ ਰਹਿੰਦੇ ਹੀ ਇਹ ਇੱਥੇ। ਆ ਦੇਖੋ ਜੀ, ਲੋਕ ਬਾਅਦ ਚ ਇੱਥੇ ਚੜ੍ਹਦੇ ਨੇ ਗਊਸ਼ਾਲਾ ਛੱਡਿਆ ਜੇ ਨਹੀਂ ਰੱਖਣੀ। ਆਹ ਦੇਖੋ, ਅੱਗੇ ਵੀ ਆਈ ਦਿਖਾਉਣੇ ਆ। ਆ ਦੇਖੋ ਜੀ, ਹੈਲੋ ਹੈਲੋ,
ਮੈਂ ਛੇੜਨਾ। ਚੱਲ ਚੱਲ ਚੱਲ।
ਆ ਆ।